24 ਸਾਲਾ ਪੰਜਾਬੀ ਨੌਜਵਾਨ ਗੁਜਰਾਤ ਵਿੱਚ ਭੇਤ ਪਰੇ ਹਾਲਾਤਾਂ ਦੇ ਵਿੱਚ ਲਾਪਤਾ ਪੰਜਾਬ ਰੈਂਡ ਦੇ ਪਰਿਵਾਰ ਨੂੰ ਫਿਰੋਤੀ ਲਈ ਆ ਰਹੀਆਂ ਨੇ ਕਾਲ ਪਰਿਵਾਰ ਰਹਿ ਰਿਹਾ ਹੈ ਦਹਿਸ਼ਤ ਦੇ ਮਾਹੌਲ ਦੇ ਵਿੱਚ ਜੀ ਆਂ ਦੱਸਦੀ ਹੈ ਕਿ ਖਬਰ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਦੇ ਪੁਲਿਸ ਥਾਣਾ ਕੋਟਲੀ ਸੂਰਤ ਮੱਲੀ ਅੰਦਰ ਪੈਂਦੇ ਪਿੰਡ ਸ਼ਿਕਾਰ ਮਛੀਆਂ ਵਿਚੋਂ ਆ ਰਹੀ ਹੈ ਜਿੱਥੇ ਕਿ 24 ਸਾਲਾ ਨੌਜਵਾਨ ਜੋਬਨਪ੍ਰੀ ਜੋ ਕਿ ਪਿਛਲੇ 3 ਸਾਲਾਂ ਤੋਂ ਗੁਜਰਾਤ ਦੇ ਸੂਰਤ ਸ਼ਹਿਰ ਦੇ ਵਿੱਚ ਇੱਕ ਨਿੱਜੀ ਕੰਪਨੀ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਦਾ ਹੈ ਤਾਂ ਦੱਸਦੀ ਹੈ ਕਿ ਬੀਤੇ 19 ਜਨਵਰੀ ਤੋਂ ਕੰਪਨੀ ਦੇ ਵਿੱਚੋਂ ਭੇਜ ਭਰੇ ਹਾਲਾਤਾਂ ਦੇ ਵਿੱਚੋਂ ਗਾਇਬ ਹੋ ਜਾਂਦਾ ਹੈ ਤਾਂ ਜਿਸ ਤੋਂ ਬਾਅਦ ਦੂਜੇ ਪਾਸੇ ਪਰਿਵਾਰ ਨੂੰ WhatsApp ਤੇ ਆਇਕ ਕਾਲ ਨੇ ਪਰਿਵਾਰ ਦੇ ਵਿੱਚ دہشت ਦਾ ਮਾਹੌਲ ਬਣਾ ਦਿੱਤਾ ਹੈ ਐਸ ਕਾਲ ਵਿੱਚ ਪਰਿਵਾਰ ਪਾਸੋਂ ਜੋਬਨ ਦੀ ਸਲਾਮਤੀ ਦੇ ਬਦਲੇ ਫਿਰੋਤੀ ਮੰਗੀ ਜਾ ਰਹੀ ਹੈ ਤੇ ਪਰਿਵਾਰ ਵਾਲਿਆਂ ਕੋਲੋਂ ਰਿਕਾਰਡ ਜਿਹੜਾ ਹੈ ਕੋਲ ਦਾ ਉਹ ਵੀ ਬਰਾਮਦ ਕੀਤਾ ਗਿਆ ਹਾਲਾਂਕਿ ਇਹ ਤਾਂ ਹਰਦਾਸ ਹੀ ਹੈ ਕਿ ਪੁਲਿਸ ਅਧਿਕਾਰੀਆਂ પાસે ਜਿਹੜਾ ਪਰਿਵਾਰ ਹੈ ਮਦਦ ਦੀ ਗੁਹਾਰ ਲਗਾ ਰਿਹਾ ਹੈ ਤੇ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨੌਜਵਾਨ ਦੇ ਮਾਤਾ ਨੇ ਦੱਸਿਆ ਹੈ ਕਿ ਉਹਨਾਂ ਦਾ ਬੇਟਾ ਅਕਤੂਬਰ ਮਹੀਨੇ ਵਿੱਚ ਛੁੱਟੀ ਕੱਟ ਕੇ ਗੁਜਰਾਤ ਦੇ ਸੂਰਤ ਸ਼ਹਿਰ ਦੇ ਵਿੱਚ ਨਿੱਜੀ ਕੰਪਨੀ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਡਿਊਟੀ ਕਰਦਾ ਸੀ ਤਾਂ ਹੁਣ ਜਦੋਂ ਉਹਨਾਂ ਨੂੰ ਵਟਸਐਪ ਤੇ ਇੱਕ ਫਿਰੋਤੀ ਦੀ ਕਾਲ ਆਂਦੀ ਹੈ ਉਹਨਾਂ ਦੀ ਸਲਾਮਤੀ ਦੇ ਲਈ ਉਹਨਾਂ ਦੇ ਮੁੰਡੇ ਦੀ ਸਲਾਮਤੀ ਦੇ ਲਈ ਤੇ ਉਹ ਘਬਰਾ ਜਾਂਦੇ ਨੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ SSP ਬਟਾਲਾ ਨੂੰ ਲਿਖਤੀ ਦਰਖਾਸਤ ਦਿੱਤੀ ਗਈ ਹੈ ਇਸ ਮੌਕੇ ਪਿੰਡ ਵਾਸੀਆਂ ਦੇ ਪੀੜਿਤ ਪਰਿਵਾਰ ਨੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਤੋਂ ਮਦਦ ਦੀ गुहार ਲਾਈ ਹੈ ਤੇ ਜਲਦ ਤੋਂ ਜਲਦ ਕਹੇ ਕਿ ਉਹਨਾਂ ਦੇ ਪੁੱਤਰ ਦੀ ਭਾਲ ਕਰਕੇ ਸਹੀ ਸਲਾਮਤ ਉਹਨਾਂ ਦੇ ਘਰ ਤੱਕ ਉਸ ਨੂੰ ਪਹੁੰਚਾਇਆ ਜਾਵੇ ਤਾਂ ਇਸ ਵੇਲੇ ਦੀ ਇੱਕ ਖਬਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਿਹਾ ਇਸ ਖਬਰ ਨੂੰ ਕਿਸ ਤਰੀਕੇ ਦੇ ਨਾਲ ਵੇਖਦੇ ਹੋ ਕਮੈਂਟਾਂ 'ਚ ਪ੍ਰਤੀਕਿਰਿਆ ਜ਼ਰੂਰ ਸਾਂਝੀ ਕਰੋ ਯਾਰ ਭਈਆ ਨਾ ਪਤਾ ਕਿ इनके पास ਇਤਨੇ ਪੈਸੇ ਨਹੀਂ ਹੈ ਆਪ ਨਾ ਐਸਾ ਕਰੋ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਉਸकी ਡਾਲ ਦੋ फिर हम इधर घर बार थोड़ा सा करके भेज देंगे भी नहीं आपको। मैंने एक फोटो भेज दिया जो भेजना था इसके बाद कुछ भी नहीं है अगर जिंदगी इसका चाहते हो तो जैसा आपको बोला गया आप मेरी बात को फॉलो करके इसका जिंदगी बचा ले अगर नहीं बचाना चाहते तो फिर वो आपकी मर्जी है ठीक है नहीं भैया एक वीडियो बना के डाल दो ना जहाँ उससे रहे हैं जी पैसे डालने किस किस अकाउंट में है नंबर आपको व्हाट्सएप पे भेजा जाएगा मेरी बात सुन लीजिए मैं भी पंजाबी आप भी पंजाबी वाई गुरु की कसम उठाकर कर बोल दो मेरे भाई अगर आप लोग इसका जिंदगी चाहते हैं जैसा आपको बोल रहे आप पैसा कर ले वरना हम इसको आगे बेच देंगे जो हमने पैसा लेना है वो किसी और से भी ले लेंगे उसका भैया चलो हम आपकी बात मानते हैं लेकिन एक बार उसकी लेटेस्ट फोटो डाल दोगे ये फोटो तो इसकी पहली वाली ना कुछ भी नहीं कर सकता कुछ भी नहीं कर सकता मैंने आपको फोटो उसका व्हाट्सएप पे भेज दिया जो भेजना था इसके बाद अभी वो रूम मैं ठीक है उसको अभी खाना दिया अगर खा... इसके बाद आप लोगों मैं सिर्फ आप लोगों के पास यही तीस चालीस मिनट का टाइम है तीस चालीस मिनट में आप लोग डाल सकते हो ठीक है वरना इसको मैं आगे बेच दूंगा अभी इसको इसको मैं खाना भी दे रहा हूँ और जिसको बेचूंगा वो पता नहीं इसको पानी भी देंगे खाना भी देंगे या नहीं देंगे भैया अकाउंट अकाउंट भेजो नंबर गूगल पे फोन पे पेटीएम पे लगेगा नहीं इधर ना हमें इसको हमें इतना पता नहीं है, मैं को बैंक में जाकर दे देंगे कौन सा बैंक है इधर भाई हमारे पास एच डी एफ सी बैंक है एच डी एफ सी बैंक है हाँ जी हाँ जी कितना टाइम लगता है बैंक के सामने पहुँचने तीस मिनट लगते हैं। आप दस मिनट में पहुंच कर मुझे कॉल करो बीस मिनट में नहीं जानता ठीक है आप जल्दी से दस मिनट में बैंक से बाहर खड़ा के मुझे कॉल करो मुझे बोलो सर मैं बैंक से बाहर खड़ा हूं, मुझे नंबर जिस नंबर के ऊपर सेंड करना है वहाँ पे आपको नंबर सेंड किया जाएगा ठीक है भैया इसी नंबर भेज देना अभी नंबर आपको व्हाट्सअप कर देता तो हूँ बैंक के सामने पहुँच कर कॉल करना है एच डी एफ सी बैंक है जल्दी से कॉल करो ठीक है जो मनजीत सिंह ਤੈਂ 10 ਸਾਲ ਤੋਂ ਜੁਗਰਾਤ 'ਚ ਕੰਮ ਕਰਦਾ। 19 ਜਨਵਰੀ ਨੂੰ ਹਰ ਰੋਜ਼ ਫੋਨ ਕਰਦਾ ਸੀ। 19 ਜਨਵਰੀ ਤੱਕ ਲਾਸਟ ਮੇਰੀ ਗੱਲ ਹੋਈ ਏ ਬਾਅਦ ਵਿੱਚ ਗੱਲ ਨਹੀਂ ਹੋਈ। ਆਮ ਹੀ ਗੱਲ ਹੋਈ ਜਿਵੇਂ ਪਹਿਲਾਂ ਕਰਦਾ। ਰਾਜੀ ਬਾਲੀ ਠੀਕ ਠਾਕ। ਬਾਅਦ 'ਚ ਗੱਲ ਨਹੀਂ ਹੋਈ। ਫਿਰ ਉਸ ਤੋਂ ਬਾਅਦ ਵੀ ਤਰੀ ਕਿਤੇ ਦੇਖਦੇ ਨਹੀਂ ਕੋਲ ਆਈ। ਇੱਕ ਦੋ ਦਿਨ ਨਹੀਂ ਆਈਆਂ ਦੇ ਕੋਲ ਮੋਬਾਈਲ ਹੀ ਬੰਦ ਹੋ ਗਿਆ ਕਰਦੇ ਨੇ। ਫਿਰ ਮੈਂ ਆ ਆਸ-ਪਾਸੇ ਦੱਸਿਆ ਆਪਣੇ ਰਿਸ਼ਤੇਦਾਰਾਂ ਨੂੰ। ਮੇਰੇ ਨਾਨੇ ਉਹ ਕੰਪਨੀ 'ਚ ਪਤਾ ਕੀਤਾ ਉਹਨਾਂ ਕੰਪਨੀ ਵਾਲਿਆਂ ਆਖਿਆ ਇੱਥੋਂ ਚਲੇ ਗਿਆ ਫਿਰ ਉਹਦੇ ਭੈਣ ਭਰਾ ਵੀ ਆ ਉੱਥੇ ਵੀ ਗਏ ਨੇ ਪਰ ਸੁਣਵਾਈ ਨਹੀਂ ਹੋ ਰਹੀ ਗੁਜਰਾਤ ਸਰਕਾਰ ਪੁਲਿਸ ਕਾਰਵਾਈ ਨਹੀਂ ਕਰ ਰਹੀ ਨਾ ਹੀ ਇਹ ਭਾਰਤ ਸਰਕਾਰ ਹਾਂਜੀ ਕੀਤੀ ਕੀਤੀ ਉਧਰ ਵੀ ਕੀਤੀ ਇੱਧਰ ਆਪਣੇ ਵੀ ਥਾਣੇ 'ਚ ਗਏ ਆ ਇੱਧਰ ਵੀ ਨਹੀਂ ਸੁਣਵਾਈ ਹੋਈ ਉਧਰ ਵੀ ਨਹੀਂ ਕੋਈ ਕਾਰਵਾਈ ਹੋ ਰਹੀ ਗੁਜਰਾਤ ਦੀ ਬਾਤ ਇਤਿਹਾਨ ਉਠਾ ਇਧਰ ਇਹ ਤੇ ਫਿਰੋਤੀ ਦੀ ਕਾਲ ਆਈ ਹੈ ਉਹ ਮੰਗ ਕਰਦੇ ਨੇ ਪੈਸਾ ਦੇ ਦੋ ਤੇ ਤੁਹਾਡਾ ਬੱਚਾ ਛੜ ਦਾਂਗੇ ਤੇ ਅਸੀਂ ਥਾਣੇ ਤੇ ਵੀ ਗਏ ਆ ਐਸਐਸਪੀ ਨੂੰ ਵੀ ਕਾਲ ਦੇ ਕੇ ਆਏ ਆ ਜੇ ਇਹ ਅੰਦਰ ਇਹ ਸਾਡਾ ਬੱਚਾ ਦਿਖਾ ਦਿਓ ਚਾਹੇ ਗੱਲ ਕਰਾ ਦਿਓ ਅਸੀਂ ਦੇ ਦਾਂਗੇ ਪੈਸੇ ਉਹ ਹਨ ਨਹੀਂ ਕੋਈ ਪਾ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਜਾਂ ਗੁજરાਤ ਸਰਕਾਰ ਤੋਂ ਕੀ ਮੰਗਦੇ ਆ ਭਾਰਤ ਸਰਕਾਰ ਪੰਜਾਬ ਸਰਕਾਰ ਤੋਂ ਇਹ ਮੰਗ ਕਰਨੇ ਆ ਕਿ ਤੇਰੇ ਬੱਚੇ ਦੀ ਦੇਖਭਾਲ ਕਰਕੇ ਤੇ ਬੱਚਾ ਜੋ ਵੀ तो तो पता ਕੀਤਾ ਜਾਏ ਯੂਨੀਵਰਸਿਟੀ ਬਿਠੇ 24 ਸਰ ਬੇਟ ਬਾਰਾ ਜੀ ਤੁਹਾਡਾ ਪਿੰਡ ਸ਼ਿਕਾਰਮਾਸ਼ੀਆਂ ਜੀ ਮੇਰੇ ਪਿੰਡ ਦਾ ਬੱਚਾ ਹੈ ਜੋਬਨਦੀਪ ਸਿੰਘ ਇਹ ਗੁਜਰਾਤ ਵਿੱਚ ਨਾ ਪ੍ਰਾਈਵੇਟ ਨਿੱਜੀ ਕੰਪਨੀ ਚ ਕੰਮ ਕਰਦਾ ਸੀ ਮੇਰੇ ਘਰ ਅਲਰਟ ਕੰਪਨੀ ਹੈ ਤੇ 3 ਸਾਲ ਤੋਂ ਕੰਮ ਕਰਦਾ ਸੀ ਤੇ ਸਾਨੂੰ ਤੇ ਪਤਾ ਲੱਗਿਆ ਦੱਸਿਆ 19 ਤਰੀਕ ਤੋਂ ਕਹਿੰਦੇ ਵੀ ਕਾਲ ਆਈ ਹੈ ਤੇ ਉਸ ਤੋਂ ਬਾਅਦ ਕਾਲ ਕੋਈ ਨਹੀਂ ਆਈ ਚਲੋ ਅਸੀਂ ਇਹਨਾਂ ਦਾ ਲੱਗ ਕੇ ਜਾ ਕੇ ਥਾਣੇ ਗੱਲ ਕੀਤੀ ਥਾਣੇ ਵਾਲੇ ਕਹਿੰਦੇ ਮਕੂਵਾ ਨਹੀਂ ਬਣਦਾ ਇੱਥੇ ਇਹ ਤੇ ਗੁਜਰਾਤ ਦਾ ਮਤਲਬ ਮਕੂਵਾ ਹੈ ਦੋ ਚਾਰ ਦਿਨ ਲੰਗੇ ਅਸੀਂ ਭਜਨਸ ਕਰਦੇ ਰਹੇ ਕਿਸੇ ਤਰੀਕੇ ਨਾਲ ਇੱਕ ਸਾਨੂੰ ਫਿਰ ਇਹਨਾਂ ਭੈਣ ਜੀ ਕਹਿੰਦੇ ਵੀ ਸਾਨੂੰ ਕਾਲ ਆਈ ਹੈ ਜਿਹੜੀ ਫਰੋਤੀ ਮੰਗਦੇ ਪਏ ਨੇ ਕਿ ਸਾਨੂੰ ਪੈਸੇ ਦੇ ਦਿਓ ਤੁਹਾਡਾ ਬੱਚਾ ਸੜਦਿਆਂਗੇ ਉਹ WhatsApp ਨੰਬਰ ਹੈ 638757 8102 ਦੀਪਕ ਨਾਮ ਦਾ ਸੀ ਉਹ ਕੱਢਿਆ ਵਾ ਸਤਿ ਮਾਰਕੀ ਇਹ WhatsApp ਤੇ ਕਾਲ ਹੈ ਫਿਰ ਅਸੀਂ ਜਾ ਕੇ SSP ਦੇ ਦਫਤਰ ਅਸੀਂ ਇਹ ਦਰਖਾਸਤ ਦਿੱਤੀ ਹੈ ਤੇ ਇਹ ਪਾ ਕਿਹਾ ਵੀ ਸਾਡੇ ਬੱਚੇ ਦੀ ਜਾਨੀਮ ਨੁਕਸਾਨ ਨਾ ਹੋ ਜੇ ਕਿਤੇ ਮੁੱਖ ਮੰਤਰੀ ਪੰਜਾਬ ਸ੍ਰੀ ਭਗਵੰਤ ਮਾਨ ਜੀ ਤੇ ਪ੍ਰਧਾਨ ਮੰਤਰੀ ਜੀ ਔਰ ਗੁਜਰਾਤ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ ਕਿ ਸਾਡੇ ਬੱਚੇ ਦੀ ਪਾਲ ਕੀਤੀ ਜਾਵੇ ਤਾਂ ਕਿ ਇਸ ਪਰਿਵਾਰ ਨੂੰ ਪਤਾ ਲੱਗ ਸਕੇ ਕਿ ਬੱਚਾ ਸਾਡਾ ਠੀਕ ਠਾਕ ਹੈ ਕਿ ਪਰਿਵਾਰ ਬੜਾ ਹੀ ਮਤਲਬ ਇਸ ਵਕਤ ਸੋਗ ਵਿੱਚ ਹੈ ਇਹੋ ਜੀ ਘਟਨਾ ਦੂਰ ਦਰਾਡੇ ਹੋਈ ਹੈ ਤੇ ਬੜਾ ਮੁਸ਼ਕਲ ਹੈ ਪਿਤਾ ਸਿਰ ਤੇ ਨਹੀਂ ਹੈ ਤੇ ਕੱਲੀ ਹੈ ਇੱਕ ਬੇਟਾ ਨਾਲ ਤਾਂ ਬਾਹਰ ਹੈ ਤੇ ਮਾਤਾ ਵਾਸਤੇ ਬੜਾ ਔਖਾ ਸਮਾਂ 19 ਤਰੀਕ ਤੋਂ ਲੈ ਕੇ ਹੁਣ ਤੱਕ ਕੋਈ WhatsApp ਕਾਲ ਜਰ ਕਰਨ ਹੈ ਹਾਂਜੀ ਹਾਂਜੀ WhatsApp ਰਿਕਾਰਡਿੰਗ ਹੈ ਤੁਸੀਂ ਲੈ ਸਕਦੇ ਹੋ ਸਾਡੇ ਕੋਲ ਮੰਗ ਇਹ ਹੈ ਕਿ ਗੁਜਰਾਤ ਦੇ ਮੁੱਖ ਮੰਤਰੀ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਨਾਲ ਆਪਸੀ ਗੱਲ ਕਰਕੇ ਤੇ ਸਾਡੇ ਬੱਚੇ ਨੂੰ ਜਲਦੀ ਤੋਂ ਜਲਦੀ ਲੱਭਿਆ ਜਾਵੇ ਇਹ ਸਾਡੇ ਤੱਕ ਪਹੁੰਚਾਇਆ ਜਾਵੇ ਉਹ ਯਤਨ ਤੇ ਕਰ ਰਹੇ ਨੇ ਕੁਝ ਉਹਨਾਂ ਨੇ ਉੱਥੇ ਪਤਾ ਲੱਗਾ ਸਾਡੇ ਇਹਨਾਂ ਦੇ ਬੇਟੀ ਤੇ ਇਹਨਾਂ ਦਾ ਜਵਾਈ ਗਏ ਆ ਤੇ ਇਸਾਪੁਰ ਥਾਣਾ ਤੇ ਫਿਰ ਦੱਸਿਆ ਵੀ ਕੁਸੰਭਾ ਵੀ ਥਾਣਾ ਥੋੜਾ ਜਿਹਾ ਉਹਨਾਂ ਨੇ ਹਾਲ ਤੇ ਕੀਤੀ ਆ ਤੇ ਯਤਨ ਕਰਨ ਜਲਦੀ ਇਹ ਸਾਡੀ ਮੰਗ ਆ